ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਜੀ, ਆਪਣਾ ਪ੍ਰੋਟੈਸਟ ਚੱਲ ਰਿਹਾ ਹੈ ਵਰਕ ਪਰਮਿਟ ਐਕਸਟੈਂਸ਼ਨ ਦੇ ਲਈ। ਕਾਫੀ ਵੀਰ ਤੇ ਭੈਣਾਂ ਜਿਹੜੀਆਂ ਇੱਥੇ ਇਕੱਠ ਕਰ ਰਹੇ ਨੇ। ਸੋ ਇਹ ਵੀਰ ਆ, ਆਪਾਂ ਥੋੜੇ ਜਿਹੇ ਇਹਨਾਂ ਨੂੰ ਸਵਾਲ ਪੁੱਛਾਂਗੇ ਜਿਨ੍ਹਾਂ ਨੂੰ ਇਸ ਚੀਜ਼ ਬਾਰੇ ਨਹੀਂ ਪਤਾ ਵੀ ਕਿਉਂ ਪ੍ਰੋਟੈਸਟ ਚੱਲ ਰਿਹਾ ਤੇ ਕੀ ਰੀਜ਼ਨ ਹੈ। ਵੀਰੇ, ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਨੂੰ ਇਹ ਦੱਸੀਏ ਵੀ ਸਾਡੀਆਂ ਮੁੱਖ ਮੰਗਾਂ ਕੀ ਆ, ਕਿਹੜੀ ਕਿਹੜੀ ਮੰਗ ਆਪਾਂ ਰੱਖ ਰਹੇ ਆ ਸਰਕਾਰ ਅੱਗੇ ਜਾਂ ਨੌਜਵਾਨਾਂ ਅੱਗੇ ਜਿਹੜੇ ਇੱਥੇ ਨਹੀਂ ਆ ਰਹੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਡਿਮਾਂਡਾਂ ਦੇ ਵਿੱਚ ਆਪਣੀ ਸਭ ਤੋਂ ਪਹਿਲੀ ਜਿਹੜੀ ਡਿਮਾਂਡ ਹੈਗੀ ਆ, ਉਹ ਹੈ ਵੀ ਜਿਨ੍ਹਾਂ ਦਾ ਵਰਕ ਪਰਮਿਟ ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਐਕਸਪਾਇਰ ਹੋ ਰਿਹਾ, ਉਹਨਾਂ ਨੂੰ ਐਕਸਟੈਂਸ਼ਨ ਦਿੱਤੀ ਜਾਵੇ। ਦੂਜੀ ਮੰਗ ਆਪਣੀ ਹੈਗੀ ਵੀ ਜਿਹੜੇ ਪੀਆਰ ਪਾਥਵੇਜ਼ ਆ, ਥੋੜੇ ਜਿਹੇ ਹੋਰ ਨਵੇਂ ਵੀ ਖੋਲੇ ਜਾਣ ਤੇ ਜਿਹੜੇ ਪਹਿਲਾਂ ਚੱਲ ਰਹੇ ਆ, ਉਹਨਾਂ ਨੂੰ ਸਹੀ ਰੈਗੂਲਰਾਈਜ਼ ਕੀਤਾ ਜਾਵੇ। ਤੇ ਤੀਜੀ ਡਿਮਾਂਡ ਆਪਣੀ ਜਿਹੜੀ ਐਲਐਮਆਈਏ ਦੀ ਐਕਸਪਲੋਇਟੇਸ਼ਨ ਹੋ ਰਹੀ ਆ ਸਾਡੀ, ਉਹ ਬੰਦ ਹੋਣੀ ਚਾਹੀਦੀ ਆ ਤੇ ਉਹਦਾ ਕੋਈ ਆਲਟਰਨੇਟਿਵ ਆਉਣਾ ਚਾਹੀਦਾ। ਚੌਥੀ ਆਪਣੀ ਮੰਗ ਹੈ ਵੀ ਜਿਹੜੇ ਬੱਚੇ ਇੰਟਰਨੈਸ਼ਨਲ ਸਟੂਡੈਂਟ ਕਾਲਜਾਂ ਦੇ ਵਿੱਚ ਹੁਣ ਪੜ੍ਹ ਰਹੇ ਆ, ਉਹਨਾਂ ਨੂੰ ਪੰਜ ਸਾਲ ਦਾ ਵਰਕ ਪਰਮਿਟ ਮਿਲਣਾ ਚਾਹੀਦਾ। ਤੇ ਇਹ ਸਾਰੀਆਂ ਮੰਗਾਂ ਇੱਕ ਦੂਜੇ ਨਾਲ ਰਿਲੇਟ ਕਰਦੀਆਂ ਨੇ, ਕਿਉਂਕਿ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਵੋਟਾਂ ਕਰਕੇ ਕੁਝ ਕੁ ਸਖਤਾਈ ਕੀਤੀ ਹੈ ਤੇ ਸੀਈਸੀ ਡਰਾਅ ਜਿਹੜੇ ਆ, ਉਹ ਦੋ ਸਾਲ ਅੱਠ ਮਹੀਨੇ ਨਹੀਂ ਦਿੱਤੇ। ਤੇ ਉਦੋਂ ਬਾਅਦ ਜਿਹੜੇ ਨਵੇਂ ਨਿਆਣੇ ਆ, ਇਹਨੇ ਅਗਲੇ ਸਾਲ ਵੀਹ ਲੱਖ ਬੰਦੇ ਨੇ ਵਰਕ ਪਰਮਿਟ ਤੇ ਹੋਣਾ, ਤਾਂ ਨਵੇਂ ਪੀਆਰ ਪਾਥਵੇ ਆਉਣ ਦਾ ਆਉਣੇ ਚਾਹੀਦੇ ਆ ਤੇ ਇਹਨਾਂ ਨੂੰ ਪੰਜ ਸਾਲ ਦਾ ਤਾਂ ਮਿਲਣਾ ਚਾਹੀਦਾ, ਕਿਉਂਕਿ ਬੈਕਲੌਗ ਆ ਬਹੁਤ ਵੱਡਾ ਹੋ ਗਿਆ।
ਸੋ ਇਹ ਜਿਹੜੀਆਂ ਮੰਗਾਂ ਏ, ਇੱਥੋਂ ਮੈਂ ਸਾਰਿਆਂ ਨੂੰ ਇਹ ਦੱਸਦਾ ਏ, ਵੀਰਾਂ ਦੀਆਂ ਕੱਲੀਆਂ ਆਪਣੇ ਲਈ ਮੰਗ ਨਹੀਂ ਹੈਗੀ।
ਹਾਂਜੀ।
ਇਹ ਆਉਣ ਵਾਲੇ ਸਟੂਡੈਂਟਸ ਦੇ ਲਈ ਜਾਂ ਆਉਣ ਵਾਲੇ ਜਿਹੜੇ ਵਰਕ ਪਰਮਿਟ ਹੋਲਡਰ ਹੋਣਗੇ, ਉਹ ਸਾਰਿਆਂ ਦੇ ਲਈ ਮੰਗਾਂ ਏ।
ਹਾਂਜੀ। ਹਾਂਜੀ।
ਸੋ ਆਪਾਂ ਜਿਹੜੇ ਸਟੂਡੈਂਟਸ ਹੈ ਜਾਂ ਵਰਕ ਪਰਮਿਟ ਹੋਲਡਰ ਜਿਨ੍ਹਾਂ ਨੂੰ ਹਲੇ ਵਰਕ ਤੇ ਆਏ ਨੇ, ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗੇ ਕਿ ਉਹ ਵੀ ਆਪਣਾ ਟਾਈਮ ਕੱਢ ਕੇ ਇੱਥੇ ਜ਼ਰੂਰ ਯੋਗਦਾਨ ਪਾਣ। ਇਹ ਤੁਹਾਡੇ ਲਈ ਮੰਗਾਂ ਰੱਖ ਰਹੇ ਨੇ। ਇਹਨਾਂ ਨੇ ਔਖਾ ਸੌਖਾ ਆਪਣਾ ਸਾਰ ਲੈਣਾ, ਪਰ ਤੁਹਾਡਾ ਇਨ ਫਿਊਚਰ ਬਹੁਤ ਔਖਾ ਹੋ ਜਾਣਾ।
ਹਾਂਜੀ।
ਵੀਰੇ, ਇੱਕ ਸਵਾਲ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ। ਜਿਵੇਂ ਕਿ ਆਪਾਂ ਨੈਗੇਟਿਵਿਟੀ ਦੇਖਦੇ ਹਾਂ, ਆਪਣੇ ਪੰਜਾਬੀ ਬੰਦੇ ਹੀ ਸਾਨੂੰ ਥੱਲੇ ਕਰਦੇ ਨੇ। ਇਹਦੇ ਵਿੱਚ ਮੈਂ ਇੱਕ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਕੀ ਇਹਦਾ ਇਹੀ ਕਾਰਨ ਹੈ ਕਿ ਆਪਾਂ ਸਿਰਫ ਇਹਦਾ ਹੱਲ ਪ੍ਰੋਟੈਸਟ ਕਰਕੇ ਹੀ ਕਰ ਸਕਦੇ? ਇਹਦਾ ਕੋਈ ਜਿਵੇਂ ਪਟੀਸ਼ਨਾਂ ਚੱਲਦੀਆਂ ਨੇ ਜਾਂ ਕੋਈ ਹੋਰ ਹੱਲ ਹੁੰਦੇ ਨੇ, ਇਮੀਗ੍ਰੇਸ਼ਨ ਵਾਲਿਆਂ ਨੂੰ ਆਪਾਂ ਕੁਝ ਪੁੱਛ ਸਕਦੇ ਹਾਂ, ਇਹਦਾ ਕੋਈ ਹੋਰ ਹੱਲ ਹੈ ਨਹੀਂ? ਇੱਕ ਇਹੀ ਹੱਲ ਹੈ ਵੀ ਆਪਾਂ ਨੂੰ ਪ੍ਰੋਟੈਸਟ ਹੀ ਕਰਨਾ ਪੈਣਾ?
ਇਹਦੇ ਵਿੱਚ ਬਹੁਤ ਕਾਰਨ ਹੈ। ਪ੍ਰੋਟੈਸਟ ਜਿਹੜਾ ਪਰਮਾਨੈਂਟ ਹੋਇਆ, ਇਹਦੇ ਬਹੁਤ ਕਾਰਨ ਨੇ ਤੇ ਮਜਬੂਰੀ ਹੈ। ਸਭ ਤੋਂ ਪਹਿਲਾਂ ਮੈਂ ਦੱਸ ਦਿੰਨਾ ਵੀ ਅਸੀਂ ਹਰ ਇੱਕ ਐਮਪੀ, ਹਰ ਇੱਕ ਐਮਪੀਪੀ, ਸਾਰਿਆਂ ਨਾਲ ਆਪਾਂ ਮੀਟਿੰਗ ਕਰ ਚੁੱਕੇ ਹਾਂ। ਸਾਨੂੰ ਉੱਥੋਂ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਆਇਆ। ਐਨਡੀਪੀ ਨੇ ਸਾਨੂੰ ਸਪੋਰਟਿੰਗ ਲੈਟਰ ਦਿੱਤਾ, ਗੁਰੂ ਘਰ ਕਮੇਟੀਆਂ ਨੇ ਸਾਨੂੰ ਸਪੋਰਟਿੰਗ ਲੈਟਰ ਦਿੱਤਾ, ਸਿਟੀ ਆਫ brampton ਨੇ ਸਾਨੂੰ ਸਪੋਰਟਿੰਗ ਲੈਟਰ ਦਿੱਤਾ, ਬਟ ਉਹਦੇ ਤੇ ਸਰਕਾਰ ਵੱਲੋਂ ਕੋਈ ਵੀ ਸਾਨੂੰ ਪੋਜ਼ਿਟਿਵ ਰਿਸਪੌਂਸ ਨਹੀਂ ਆਇਆ। ਦੂਜੀ ਗੱਲ, ਆਪਾਂ ਇਹ ਕਿਉਂ ਕਰ ਰਹੇ ਆ? ਇੱਕ ਐਮਪੀ ਵੱਲੋਂ ਇਹ ਕਿਹਾ ਗਿਆ ਵੀ ਅਗਲੇ ਸਾਲ ਵੋਟਾਂ ਆ, ਸਾਡੀ ਮਜਬੂਰੀ ਆ, ਅਸੀਂ ਨਹੀਂ ਕੁਝ ਕਰ ਸਕਦੇ, ਇਹ ਬਹੁਤ ਵੱਡਾ ਮੁੱਦਾ ਬਣ ਜਾਣਾ, ਕੁਝ ਐਦਾਂ ਦਾ ਕਰੀਏ ਜਿਹਦੇ 'ਚ ਸੱਪ ਵੀ ਮਰ ਜੇ ਤੇ ਡਾਂਗ ਵੀ ਨਾ ਟੁੱਟੇ। ਤੇ ਇਹ ਹੁਣ ਇਹ ਸਾਨੂੰ ਪਤਾ ਲੱਗ ਰਿਹਾ ਵੀ ਸਾਨੂੰ ਇੱਧਰ ਨੂੰ ਧੱਕਿਆ ਜਾ ਰਿਹਾ। ਤੇ ਕੁਝ ਕੁ ਇਹ ਇਦਾਂ ਦੀ ਹਿਸਟਰੀ ਹੁਣ ਪਿਛਲੇ ਦੋ ਸਾਲਾਂ ਦੇ ਵਿੱਚ ਕੈਨੇਡਾ ਦੀ ਹੈਗੀ ਆ ਵੀ ਬਿਨਾਂ ਪ੍ਰੋਟੈਸਟ ਤੋਂ ਕੋਈ ਹੱਲ ਹੋਇਆ ਹੀ ਨਹੀਂ। ਆਪਾਂ ਮੈਂ ਤਿੰਨ ਤੋਂ ਚਾਰ ਉਦਾਹਰਨਾਂ ਤੁਹਾਨੂੰ ਦੇ ਸਕਦਾ, ਜੋ ਡੈਪੋਟੇਸ਼ਨ ਵਾਲਾ ਮੋਰਚਾ ਸੀ, ਵਿਨੀਪੈਗ ਵਾਲਾ ਮੋਰਚਾ ਸੀ, ਜੋ ਵੇ ਥੈਫਟ ਚੱਲ ਰਹੇ ਨੇ। ਤੇ ਐਤਕੀ ਵੀ ਸੀਈਸੀ ਡਰਾ ਦੋ ਸਾਲ ਅੱਠ ਮਹੀਨੇ ਬਾਅਦ ਕਿਉਂ ਆਉਣ ਲੱਗੇ? ਕਿਉਂਕਿ ਅਪ੍ਰੈਲ ਤੋਂ ਇਹ ਕੈਂਪੇਨ ਸ਼ੁਰੂ ਹੋ ਗਿਆ ਸੀ। ਤਾਂ ਮਾਂ ਵੀ ਉਦੋਂ ਪੁੱਤ ਨੂੰ ਦੁੱਧ ਦਿੰਦੀ ਹੈ ਜਦੋਂ ਉਹ ਰੋਂਦਾ। ਸੋ ਇਹ ਚੀਜ਼ ਸਾਨੂੰ ਮਜਬੂਰ ਕੀਤਾ ਜਾ ਰਿਹਾ ਪ੍ਰੋਟੈਸਟ ਕਰਨ ਲਈ।
ਬਿਲਕੁਲ ਸਹੀ ਕਿਹਾ ਵੀਰ ਨੇ ਕਿ ਜੇਕਰ ਆਪਾਂ ਇੱਕ ਚੀਜ਼ ਮੰਨ ਲੈਂਦੇ ਵੀ ਆਪਾਂ ਪ੍ਰੋਟੈਸਟ ਲਾ ਰਹੇ ਹਾਂ, ਜਦੋਂ ਆਪਾਂ ਪ੍ਰੋਟੈਸਟ ਕਰਦੇ ਮੋਰਚਾ ਲਾ ਕੇ ਉਹਦਾ ਹੱਲ ਨਿਕਲਦਾ ਏ।
ਹਾਂਜੀ।
ਜੇਕਰ ਸਰਕਾਰ ਇੰਨੀ ਸੱਚੀ ਆ ਤਾਂ ਉਹ ਬਾਅਦ 'ਚ ਵੀ ਹੱਲ ਕਿਉਂ ਕਰਦੀ ਫਿਰ?
ਹਾਂਜੀ।
ਜੇਕਰ ਪ੍ਰੋਟੈਸਟ ਕਰਨ ਤੋਂ ਬਾਅਦ ਸਰਕਾਰ ਹੱਲ ਕਰਦੀ ਆ, ਮਤਲਬ ਜਿਹੜਾ ਪ੍ਰੋਟੈਸਟ ਲੱਗਿਆ ਉਹ ਸੱਚਾ ਸੁੱਚਾ ਪ੍ਰੋਟੈਸਟ ਸੀ, ਆਪਣੇ ਹੱਕਾਂ ਲਈ ਸੀ ਤੇ ਹੱਕ ਮਿਲਦੇ ਨੇ।
ਹਾਂਜੀ।
ਆਪਣਾ ਜਿਹੜੇ ਪੰਜਾਬੀਆਂ ਦਾ ਇਤਿਹਾਸ ਵੀ ਇਹੀ ਆ ਕਿ ਸਾਨੂੰ ਕੁਝ ਸੌਖਾ ਮਿਲਿਆ ਨਹੀਂ, ਸਾਨੂੰ ਜਿੱਤਣ ਲਈ ਲੜਨਾ ਪੈਂਦਾ।
ਹਾਂਜੀ। ਲੜਨਾ ਪੈਂਦਾ।
ਸੋ ਤੁਸੀਂ ਵੀਰੇ ਇੱਕ ਲਾਸਟ ਕਿਸੇ ਨੂੰ, ਜਿਹੜੇ ਵੀ ਦੇਖ ਰਹੇ ਨੇ ਵੀਡੀਓ, ਉਹਨਾਂ ਨੂੰ ਕੀ ਰਿਕੁਐਸਟ ਕਰਨਾ ਚਾਹੁੰਦੇ ਹੋ? ਚਾਹੇ ਸਟੂਡੈਂਟ ਹੋਣ, ਚਾਹੇ ਵਰਕ ਪਰਮਿਟ, ਚਾਹੇ ਸਿਟੀਜ਼ਨ ਪੀਆਰ ਹੋਣ, ਤੁਹਾਡੀ ਰਿਕੁਐਸਟ ਕੀ ਆ ਉਹਨਾਂ ਦੇ ਲਈ?
ਸਭ ਤੋਂ ਪਹਿਲੀ ਰਿਕੁਐਸਟ ਮੈਂ ਵਰਕ ਪਰਮਿਟ ਹੋਲਡਰ ਬੰਦਿਆਂ ਨੂੰ ਕਰੂੰਗਾ ਤੇ ਨਾਲ ਹੀ ਇੰਟਰਨੈਸ਼ਨਲ ਸਟੂਡੈਂਟਸ ਨੂੰ ਕਰੂੰਗਾ। ਅਗਲੇ ਸਾਲ ਵੀਹ ਲੱਖ ਬੰਦਾ ਜਿਹੜਾ ਵਰਕ ਪਰਮਿਟ ਤੇ ਹੋ ਰਿਹਾ, ਹੋ ਸਕਦਾ ਵੱਧ ਹੀ ਹੋਵੇ, ਵੱਧ ਹੀ ਹੋਊਗਾ। ਤੇ ਸਾਰੇ ਤੁਸੀਂ ਨਰਸਿੰਗ ਨਹੀਂ ਕਰ ਸਕਦੇ, ਸਾਰੇ ਤੁਸੀਂ ਹੈਲਥ ਕੇਅਰ 'ਚ ਨਹੀਂ ਜਾ ਸਕਦੇ, ਸਾਰੇ ਐਲਐਮਆਈ ਜਾਂ ਪੀਐਨਪੀ ਨਹੀਂ ਲੈ ਸਕਦੇ ਤੇ ਸਾਰੇ ਤੁਸੀਂ ਮੂਵ ਨਹੀਂ ਹੋ ਸਕਦੇ। ਨੋਵਾ ਸਕੋਸ਼ੀਆ ਨੇ ਕੋਟਾ ਛੇ ਮਹੀਨੇ 'ਚ ਪੂਰਾ ਕਰਤਾ ਤੇ ਦੋ ਹੋਰ ਪ੍ਰੋਵਿੰਸਾਂ ਨੇ ਕੋਟਾ ਜਿਹੜਾ ਛੇ ਮਹੀਨੇ 'ਚ ਪੂਰਾ ਕਰਤਾ। ਸੋ ਲੋੜ ਹੈ ਨਵੇਂ ਪੀਆਰ ਪਾਥਵੇਜ਼ ਲੈਣ ਦੀ, ਲੋੜ ਹੈ ਵੱਧ ਵਰਕ ਵੱਧ ਸਮੇਂ ਦਾ ਵਰਕ ਪਰਮਿਟ ਲੈਣ ਦੀ। ਆਓ, ਇਹ ਮੂਵਮੈਂਟ ਹੁਣ ਉੱਠਣ ਲੱਗੀ ਹੈ, ਸਾਡਾ ਸਾਥ ਦਿਓ। ਤੇ ਨਾਲ ਪੀਆਰ ਤੇ ਸਿਟੀਜ਼ਨ ਬੰਦਿਆਂ ਨੂੰ ਰਿਕੁਐਸਟ ਹੈ, ਸਾਨੂੰ ਤੁਹਾਡੀ ਲੋੜ ਹੈ। ਕਮਿਊਨਿਟੀ ਦੇ ਹੈਲਪ ਦੇ ਨਾਲ ਅਸੀਂ ਪਹਿਲਾਂ ਵੀ ਬਹੁਤ ਮੋਰਚੇ ਫਤਿਹ ਕੀਤੇ ਤੇ ਹੁਣ ਵੀ ਅਸੀਂ ਇਹ ਮੋਰਚਾ ਕਮਿਊਨਿਟੀ ਦੇ ਸਿਰ ਤੇ ਫਤਿਹ ਕਰਨਾ। ਉਹਨਾਂ ਨੂੰ ਇਹੀ ਹੈ ਵੀ ਜੇ ਵੋਟਾਂ ਸਾਡੇ ਨਾਲ ਨੇ ਤਾਂ ਉਹਨਾਂ ਨੇ ਸਾਡੀ ਗੱਲ ਸੁਣਨੀ ਆ। ਸੋ ਪਲੀਜ਼ ਆਓ, ਜੇ ਤੁਹਾਨੂੰ ਕੋਈ ਗਲਤੀ ਲੱਗਦੀ ਸਾਨੂੰ ਸਮਝਾਓ, ਸਾਡਾ ਇਸ਼ੂ ਪੁੱਛੋ, ਪਰ ਆਓ ਜ਼ਰੂਰ। ਘਰਾਂ 'ਚ ਬਹਿ ਕੇ ਕੋਈ ਜੱਜਮੈਂਟਲ ਕੁਝ ਵੀ ਇਦਾਂ ਦਾ ਨਾ ਕਰੋ। ਪਲੀਜ਼ ਆ ਕੇ ਸਾਡੀ ਗੱਲ ਸੁਣੋ ਤੇ ਸਾਡੀ ਸਪੋਰਟ ਕਰੋ। ਧੰਨਵਾਦ।
ਸੋ ਸਾਰਿਆਂ ਨੂੰ ਜੀ ਇਹੀ ਰਿਕੁਐਸਟ ਆ, ਜਿੰਨੇ ਵੀ ਵੀਡੀਓ ਵੇਖ ਰਹੇ ਨੇ, ਨੈਗੇਟਿਵਿਟੀ ਨਾ ਫੈਲਾਈ ਜਾਵੇ। ਇੱਥੇ ਆ ਕੇ ਇਹਨਾਂ ਦਾ ਜਿਹੜੇ ਹੱਲ ਕੱਢਿਆ ਜਾਣ ਤੇ ਇਹਨਾਂ ਦੀ ਗੱਲ ਸੁਣੀ ਜਾਵੇ। ਇਹਨਾਂ ਦੇ ਜਿਹੜੇ ਕੁਐਸਚਨਸ ਨੇ ਜਾਂ ਰੀਜ਼ਨ ਨੇ ਪ੍ਰੋਟੈਸਟ ਲਾਉਣ ਦੇ, ਉਹ ਬਿਲਕੁਲ ਸਹੀ ਨੇ। ਸੋ ਕਮੈਂਟਾਂ ਵਿੱਚ ਨੈਗੇਟਿਵਿਟੀ ਨਾ ਫੈਲਾਇਆ ਕਰੋ। ਇੱਕ ਵਾਰੀ ਆ ਕੇ ਇੱਥੇ ਦੇਖੋ, ਜਿਹੜੀ ਚੀਜ਼ ਇਹ ਕਰ ਰਹੇ ਨੇ ਉਹ ਆਉਣ ਵਾਲੇ ਸਟੂਡੈਂਟਸ ਨੂੰ ਵੀ ਫਾਇਦਾ ਹੋਊਗਾ, ਆਉਣ ਵਾਲੇ ਵਰਕ ਪਰਮਿਟ ਹੋਲਡਰ ਨੂੰ ਵੀ ਫਾਇਦਾ ਹੋਊਗਾ। ਤੇ ਮੇਨ ਰੀਜ਼ਨ, ਜਿਹੜੇ ਕੰਮਾਂ ਲਈ ਅਸੀਂ ਇੱਥੇ ਆ ਰਹੇ ਹਾਂ, ਆਪਣੀ ਰੋਟੀ ਲਈ ਆ ਰਹੇ ਹਾਂ, ਜੇਕਰ ਉਹ ਤਿੰਨ ਸਾਲ ਦਾ ਵਰਕ ਪਰਮਿਟ ਖਤਮ ਹੋ ਜਾਂਦਾ, ਕੱਲ ਨੂੰ ਇੰਡੀਆ ਇਹਨਾਂ ਨੇ ਮੋੜ ਦੇਣੇ ਨੇ ਤੇ ਉਹਦੇ ਲਈ ਪੀਆਰ ਪਾਥਵੇ ਜਿਹੜੇ ਹੋਰ ਇਹਨਾਂ ਨੂੰ ਕੱਢਣੇ ਪੈਣੇ ਨੇ। ਇਹੀ ਵੀਰਾਂ ਦੀ ਜਿਹੜੀ ਮੁੱਖ ਮੰਗ ਹੈ। ਸੋ ਸਾਰੇ ਜਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਾਂ ਹੁਣ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।